ਔਰ ਮੈਂ ਕਪੂਰ ਸਾਹਿਬ ਤੁਹਾਨੂੰ ਮੈਂ ਗੱਲ ਦੱਸਦਾ, ਮੈਂ ਥੀਏਟਰ ਕਰਦਾ ਰਿਹਾ, ਮੈਂ ਕਿਸੇ ਨੂੰ ਨੇੜੇ ਨਹੀਂ ਲੱਗਣ ਦਿੱਤਾ ਅਮਲੀ ਦੇ ਕਰੈਕਟਰ 'ਚ। ਤੇ ਜਦੋਂ ਤੁਸੀਂ ਸ਼ਾਟ ਦਿੱਤਾ, ਓਏ ਮਾਈ ਗॉड, ਮੈਂ ਸਿਰ ਫੜ ਕੇ ਬਹਿ ਗਿਆ। ਪਰ ਮੈਂ ਕਿਹਾ ਐਵੇਂ ਅਮਲੀ ਕਰੈਕਟਰ ਕੀਤਾ ਜਾ ਸਕਦਾ? ਕਪੂਰ ਸਾਹਿਬ ਸੱਚੀ ਮੈਂ ਤੁਹਾਡਾ ਫੈਨ ਹੋ ਗਿਆ। ਵਾਹਿਗੁਰੂ ਤੁਹਾਨੂੰ ਤੰਦਰੁਸਤੀ ਖੂਬਸੂਰਤੀ ਬਖਸ਼ੇ। ਮੈਂ ਬਹੁਤ ਮੈਨੂੰ ਸੀ ਕਿ ਮੈਥੋਂ ਵੱਧ ਕੋਈ ਵੱਡਾ ਅਮਲੀ ਦਾ ਕਰੈਕਟਰ ਨਹੀਂ ਕਰ ਸਕਦਾ। ਡੇਢ ਸਾਲ ਪਹਿਲਾਂ ਅਸੀਂ ਜਸ ਬਾਈ ਦੀ ਫਿਲਮ ਯੂਕੇ ਕਰਨ ਗਏ ਸੀ। ਇਹ ਫਿਲਮ ਉਦੋਂ ਹੀ ਬਾਈ ਬੈਠਾ ਚਰਚਾ ਸੀ ਕਿ Raavi De Kande, ਤੇ ਮੇਰੇ ਅੰਦਰ ਇੱਕ ਨਾ ਐਕਸਾਈਟਮੈਂਟ ਸੀ ਵੀ Raavi De Kande ਕਿਆ ਬਾਤ ਹੈ, ਹਨਾ। ਤਾਂ ਜਿਵੇਂ ਤੁਸੀਂ ਕਿ ਸਕੂਟਰ ਦੀ ਗੱਲ ਕੀਤੀ ਹੈ, ਤੇ ਮੈਨੂੰ ਲੱਗਦਾ ਕਪੂਰ ਸਾਹਿਬ ਪੰਕਜ ਜੀ ਨੇ ਇੱਕ ਪਤਾ ਨਹੀਂ ਕਿੱਥੋਂ ਸਫ਼ਰ ਸ਼ੁਰੂ ਕੀਤਾ, ਰਾਵੀ ਕ੍ਰਾਸ ਕਰਕੇ ਉਹ ਇੱਕ ਆਪਦਾ ਵਸੇਬਾ ਕਰੀ ਬੈਠੇ ਨੇ ਤੇ ਇਹਨਾਂ ਦੇ ਆਲੇ ਦੁਆਲੇ ਜਿਹੜੀ ਸਟੋਰੀ ਹੈ ਉਹ ਘੁੰਮਦੀ ਹੈ। ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਚੌਂਤੀ ਸਾਲਾਂ ਬਾਅਦ ਕਪੂਰ ਸਾਹਿਬ ਨਾਲ ਮੜੀ ਦਾ ਦੀਵੇ ਤੋਂ ਬਾਅਦ ਮੈਂ ਕੰਮ ਕੀਤਾ। ਤੇ ਮੈਂ ਹਮੇਸ਼ਾ ਹੀ ਇਹ ਮੇਰੀਆਂ ਇੰਟਰਵਿਊਜ਼ ਵੀ ਕਿ ਮੈਂ ਅਰਦਾਸ ਕਰਦਾ ਕੁਛ ਇਹੋ ਜਿਹੇ ਰਾਈਟਰ ਨੇ ਕਿ ਪ੍ਰਮਾਤਮਾ ਇਹਨਾਂ ਦੀ ਸ਼ਾਹੀ ਪੈਨ 'ਚ ਮੇਰੇ ਜੋਗਰੀ ਸ਼ਾਹੀ ਪਾਉਂਦਾ ਰਹੀਂ। ਤੇ ਉਹ ਮੈਂ ਧੱਕੇ ਨਾਲ ਪਵਾ ਲਈ ਸੀ ਮੈਂ। ਔਰ ਮੈਂ ਮੇਰਾ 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 ਬਹੁਤ ਪਿਆਰਾ ਭਰਾ, ਤੇ ਮੈਂ ਇਹਨੂੰ ਆਖਿਆ ਯਾਰ ਮੈਨੂੰ ਫਿਲਮ 'ਚ ਲੈ ਲਾ। ਕਹਿੰਦਾ Raavi De Kande 'ਚ ਤੇਰਾ ਕਰੈਕਟਰ ਹੈ ਨਹੀਂ। ਇਹ ਮੈਨੂੰ ਪ੍ਰਕਾਸ਼ ਮੈਂ ਬਹੁਤ ਜ਼ੋਰ ਲਾਇਆ, ਮੈਂ ਕਿਹਾ ਠੀਕ ਹੈ, ਕਿਉਂਕਿ ਬੰਦਾ ਇਹਦੀ ਤੱਕੜੀ 'ਚ ਪਾਸ ਕੋ ਨਹੀਂ ਹੈ ਜਸ ਦੀ 'ਚ। ਤਾਂ ਮੈਨੂੰ ਬੜਾ ਚੰਗਾ। ਫਿਰ ਮੈਨੂੰ ਜਦੋਂ ਫੋਨ ਆਉਣੇ ਸ਼ੁਰੂ ਹੋਏ ਕਿ ਇੱਕ ਇਹੋ ਜਿਹਾ ਕਰੈਕਟਰ ਹੈ ਕਿ ਪ੍ਰਕਾਸ਼ ਕਰ ਸਕਦਾ, ਤਾਂ ਉਹ ਸੱਚੀ ਮੈਂ ਦੱਸੂਗਾ ਨਹੀਂ, ਉਹ ਫਿਲਮ 'ਚ ਹੀ ਤੁਸੀਂ। ਫਿਰ ਪੰਕਜ ਸਾਹਿਬ ਨਾਲ ਚੌਂਤੀ ਸਾਲਾਂ ਬਾਅਦ, ਪਰ ਮੈਂ ਉੱਥੇ ਮੈਨੂੰ ਦੁੱਖ ਸੀ ਕਿ ਮੈਂ ਕਪੂਰ ਸਾਹਿਬ ਨਾਲ ਕੋਈ ਸੀਨ ਕਿਉਂ ਨਹੀਂ ਕੀਤਾ, ਰਾਜ ਬੱਬਰ ਦੇ ਸਾਰੇ ਦੋਸਤ ਦਾ ਮੈਂ ਹੀ ਕੀਤਾ। ਜਦੋਂ ਕਿ ਮੈਂ ਪਹਿਲੇ ਸ਼ਾਟ ਤੋਂ ਬਾਅਦ ਮੈਨੂੰ ਮੈਂ ਬੜੀ ਤੁਹਾਨੂੰ ਗੱਲ ਦੱਸਦਾ ਕਿ ਗੋਪੀ ਭੱਲੇ ਔਰ ਜੱਬਲ ਸਾਹਿਬ ਨੇ ਕਿਹਾ ਕਿ ਤੇਰੇ ਸਿਰ ਪਾਰਟੀ ਹੋ ਗਈ। ਮੈਂ ਕਿਹਾ ਹਾਂ ਮੈਂ ਪਾਰਟੀ ਦਊਂ, ਮੈਂ ਕਰੈਕਟਰ ਬਹੁਤ ਵਧੀਆ ਕੀਤਾ ਨਾ ਅੱਜ, ਰਾਜ ਬੱਬਰ ਜੀ ਨੂੰ ਫੜਿਆ ਇਹ ਉਹ ਜਾਂਦਾ। ਨਹੀਂ ਨਹੀਂ ਨਹੀਂ, ਕਹਿੰਦੇ ਗੱਲ ਹੀ ਹੋਰ ਆ। ਮੈਂ ਕਿਹਾ ਦੱਸੋ ਤਾਂ। ਕਹਿੰਦੇ ਸ਼ਾਮ ਨੂੰ ਦੱਸਾਂਗੇ। ਉਦੋਂ ਬੈਕ ਪੇਪਰ ਚੱਲਦੀ ਸੀ, ਬੈਕ ਪੇਪਰ ਪੀਣ ਦਾ ਮੈਂ ਵੀ ਸ਼ੌਕੀਨ ਸੀ ਤੇ ਵੀ ਸਾਰੇ। ਮੈਂ ਕਹਿੰਦੇ ਤੇਰੇ ਸਿਰ ਬੈਕ ਪੇਪਰ ਹੋ ਗਈ। ਮੈਂ ਕਿਹਾ ਬੈਕ ਪੇਪਰ ਹੋ ਗਈ ਜੀ। ਹੁਣ ਮੈਨੂੰ ਦੱਸਿਆ ਕਿ ਪ੍ਰਕਾਸ਼ ਤੇਰਾ ਚਾਲੀ ਪਰਸੈਂਟ ਕਰੈਕਟਰ ਸੀ ਤੇ ਸੱਠ ਪਰਸੈਂਟ ਦੂਸਰੇ ਮੁੰਡੇ ਦਾ ਸੀ, ਤੇ ਉਹਦਾ ਕੱਟ ਕੇ ਚਾਲੀ ਕਰਤਾ, ਤੇਰਾ ਸੱਠ ਕਰਤਾ ਕਿ ਤੂੰ ਇਹ ਫਿਲਮ 'ਚ ਕਰੈਕਟਰ ਕੀਤਾ। ਤਾਂ ਮੈਂ ਮੇਰੇ ਅੰਦਰ ਇੱਕ ਖਿੱਚ ਸੀ ਕਿ ਮੈਂ ਯਾਰ ਮੈਂ ਕਪੂਰ ਸਾਹਿਬ ਨਾਲ ਕੋਈ ਸੀਨ ਕਰਾਂ। ਔਰ ਮੈਂ ਕਪੂਰ ਸਾਹਿਬ ਤੁਹਾਨੂੰ ਮੈਂ ਗੱਲ ਦੱਸਦਾ, ਮੈਂ ਥੀਏਟਰ ਕਰਦਾ ਰਿਹਾ, ਮੈਂ ਕਿਸੇ ਨੂੰ ਨੇੜੇ ਨਹੀਂ ਲੱਗਣ ਦਿੱਤਾ ਅਮਲੀ ਦੇ ਕਰੈਕਟਰ 'ਚ। ਤੇ ਜਦੋਂ ਤੁਸੀਂ ਸ਼ਾਟ ਦਿੱਤਾ, ਓਏ ਮਾਈ ਗॉड, ਮੈਂ ਸਿਰ ਫੜ ਕੇ ਬਹਿ ਗਿਆ।
ਪਰ ਮੈਂ ਕਿਹਾ ਐਵੇਂ ਅਮਲੀ ਕਰੈਕਟਰ ਕੀਤਾ ਜਾ ਸਕਦਾ? ਕਪੂਰ ਸਾਹਿਬ, ਸੱਚੀ ਮੈਂ ਤੁਹਾਡਾ ਫੈਨ ਹੋ ਗਿਆ। ਵਾਹਿਗੁਰੂ ਤੁਹਾਨੂੰ ਤੰਦਰੁਸਤੀ ਖੂਬਸੂਰਤੀ ਬਖਸ਼ੇ। ਮੈਂ ਬਹੁਤ ਮੈਨੂੰ ਸੀ ਕਿ ਮੈਥੋਂ ਵੱਧ ਕੋਈ ਵੱਡਾ ਅਮਲੀ ਦਾ ਕਰੈਕਟਰ ਨਹੀਂ ਕਰ ਸਕਦਾ, ਪਰ ਉੱਥੇ ਵਾਕਈ ਮਹਾਰਥੀ ਮਹਾਰਥੀ ਲੋਕ ਹੁੰਦੇ ਨੇ। ਤੇ ਜਦੋਂ ਮੈਨੂੰ ਪਤਾ ਲੱਗਿਆ, ਸੰਦੀਪ ਦਾ ਫੋਨ ਆਇਆ ਕਿ ਦੋ ਬਈ ਤੇਰੇ ਸੀਨ ਕਪੂਰ ਸਾਹਿਬ ਨਾਲ, ਮੈਂ ਕਿਹਾ ਕੋਈ ਨਹੀਂ, ਕਿਰਾਇਆ ਵੀ ਆਪਦਾ ਲਾ ਕੇ ਆ ਜਾਊਂਗਾ। ਤੇ ਜੱਸ ਦੀ ਕਹਾਣੀ ਹੋਵੇ, ਜੱਸ ਦੀਆਂ ਤਿੰਨ ਚਾਰ ਫਿਲਮਾਂ ਮੈਂ ਕਰ ਚੁੱਕਿਆ ਮੈਡਮ, ਜੱਸ ਦੀ ਕਹਾਣੀ ਹੋਵੇ ਤੇ ਫਿਰ ਪੈਰ ਜੁੱਤੀ ਨਹੀਂ ਪਾਉਣੀ ਜੀ। ਤੇ ਇਹ ਪਹਿਲਾਂ ਹੀ ਇੱਕ ਬਹੁਤ ਵੱਡਾ Raavi De Kande. ਔਰ ਇਹ ਫਿਲਮ ਤੁਸੀਂ ਮੈਨੂੰ ਪੁੱਛਿਆ, ਇੱਕ ਫਿਲਮ ਵੱਖਰੀ ਫਿਲਮ ਹੈ ਜਿਹੜੀ ਪੰਜਾਬ 'ਚ ਅੱਜ ਤੱਕ ਫਿਲਮ ਇਹ ਬਣੀ ਨਹੀਂ। ਉਹ ਕਹਾਣੀ ਹੈ ਜਿੱਥੇ ਕਪੂਰ ਸਾਹਿਬ ਤੁਹਾਨੂੰ ਐਂ ਐਂ ਲੱਗੂਗਾ ਕਿ ਸਕਰੀਨ ਤੋਂ ਪਾਸੇ ਨਾ ਹੋਣ। ਸਭ ਤੋਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਬੇਸ਼ੱਕ ਕਿਸੇ ਦਾ ਇੱਕ ਸੀਨ ਹੈ, ਉਹ ਐਕਟਰ ਹੀ ਲਿਆ ਗਿਆ, ਉਹ ਐਕਟਰ ਹੀ ਲਿਆ ਗਿਆ। ਇਹ ਬਹੁਤ ਵੱਡੀ ਗੱਲ ਹੈ, ਇਹ ਤੇ ਸਮਝੌਤਾ ਨਹੀਂ ਕੀਤਾ ਗਿਆ। ਮੇਰੇ ਦੋ ਸੀਨ ਹੈ ਤੇ ਦੋਨੇ ਕਪੂਰ ਸਾਹਿਬ ਨਾਲ, ਮੈਂ ਬਹੁਤ ਖੁਸ਼ ਹਾਂ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।